ਅਜਨਾਲਾ ਨਗਰ ਪੰਚਾਇਤ ਦੇ ਦੋ ਵਾਰਡਾਂ ਦੀਆਂ ਫਲੋਰ ਚੋਣਾਂ ਦੌਰਾਨ ਅਜਨਾਲਾ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਅੰਮ੍ਰਿਤਸਰ ਤੋਂ MP ਗੁਰਜੀਤ ਸਿੰਘ ਔਜਲਾ ਹੋ ਗਏ ਆਹਮੋ ਸਾਹਮਣੇ।
ਸਾਹਿਬ ਵੀ ਆਏ, ਉਹ ਅੰਮ੍ਰਿਤਸਰ ਜਾ ਗੁਰੂਆ ਤੂੰ ਇੱਥੋਂ ਕਰ।
ਮੰਤਰੀ ਸਾਹਿਬ, ਜੇ ਮੇਰੀ ਗੱਲ ਸੱਤ ਸੌ ਵੋਟ ਦੀ, ਇੰਨੇ ਸੱਤ ਸੌ ਬੰਦਾ ਨਾਲ ਲਈ ਫਿਰਦੇ ਮੰਤਰੀ ਸਾਹਿਬ।
ਉਹ ਇਹ ਤਾਂ ਖੁਸ਼ੀ ਨਾਲ ਆਏ ਵਿਚਾਰਾ, ਅਸੀਂ ਕਿਹਨੂੰ ਡਰਾਉਂਦੇ ਤੋਂ ਹੁੰਦੇ ਸਰ।
ਉਹ ਪਰਚਾ ਆ ਵੇਖੋ, ਟਰਾਲੀਆਂ ਕੋਠੀਆਂ ਭਰੀਆਂ ਨੇ, ਨਹੀਂ ਚੰਗਾ ਲੱਗਦਾ ਆ ਕੋਠੀ।
ਅਸੀਂ ਤੇ ਨਹੀਂ ਨਹੀਂ ਨਹੀਂ, ਅਸੀਂ ਕਹਿ ਕਹਿ ਨੂੰ ਕਿਹਾ ਕਿਸੇ ਨੇ ਕੋਈ
ਨਹੀਂ ਨਹੀਂ, ਅੱਜ ਵੇਖੋ, ਅੱਜ ਪਤਾ ਕੀ, ਅੱਜ ਇਹ ਪ੍ਰਚਾਰ ਦਾ ਤੇ ਕੰਮ ਹੀ ਨਹੀਂ, ਅੱਜ ਇੱਦਾਂ ਵੋਟਾਂ ਪਾਉਣੀਆਂ ਲੋਕਾਂ ਨੇ।
ਉਹ ਏਦਾਂ ਵੋਟਾਂ ਪਾਉਂਦੇ, ਅਸੀਂ ਤੇ ਕਹਿੰਦੇ ਨਹੀਂ ਕਿਸੇ ਨੂੰ।
ਇੰਨੇ ਬੰਦਿਆਂ ਨਾਲ ਡਰਾਉਣਾ
ਉਹ ਏਦਾਂ ਕਿਤੇ ਕਾਂਗਰਸੀਆਂ ਦੇ ਹੁੰਦੇ ਤਾਂ ਉਹਨੂੰ ਸਿਰ ਦੀਆਂ ਲੱਗ ਲਾ ਹੋ ਜਾਣਾ। ਉਹ ਇਹ ਤਾਂ ਸਾਡੇ ਵਿਚਾਰੇ ਸ਼ਰੀਫ ਬੰਦੇ, ਸਾਧੂ ਬੰਦੇ ਆ।
ਅਸੀਂ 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 ਇਹ ਕੰਮ ਕਰਦੇ ਨਹੀਂ, ਸਾਡਾ ਇਹ ਹੈ ਹੀ ਨਹੀਂ।
ਨਹੀਂ ਨਹੀਂ ਨਹੀਂ, ਦੇਖੋ ਇਹਨਾਂ ਨੂੰ ਸਭ ਨੂੰ ਸਭ ਨੂੰ ਪੱਕੀ ਕੀਤੀ ਆ ਵੀ ਕਿਸੇ ਨੇ ਲੜਨਾ ਨਹੀਂ, ਆਪੋ ਆਪਣੀ ਵੋਟ ਪਾਓ।
ਅਸੀਂ ਤਾਂ ਇਕੱਲੇ ਰਹਿੰਦੇ, ਇਕੱਲੇ ਆਏ ਆ, ਕੋਈ ਬੰਦਾ ਨਹੀਂ ਨਾਲ ਆਇਆ ਮੇਰੇ। ਇਹ ਚੀਜ਼ ਭਗਤ ਪਤਾ ਕੀ ਆ, ਉਹ ਠੀਕ ਹੈ।
ਠੀਕ ਹੈ, ਪਿਆਰ ਨਾਲ ਆਓ, ਜਿੰਨੇ ਪਾਉਣਾ ਇੱਕ ਦੂਜੇ ਦਾ, ਕੋਈ ਗੱਲ ਨਹੀਂ।
ਨਹੀਂ ਨਹੀਂ, ਆਉਣ ਦਾ ਆਉਣ ਦਾ ਦੇਖੋ, ਪਤਾ ਕੀ ਆ, ਕੋਠੀ ਭਰੀ ਹੈ ਤੁਸੀਂ, ਇਹ ਗਲਤ ਹੈ।
ਹਾਂ ਹੂੰ ਹੂੰ
ਜਿਹੜੇ ਬਾਹਰ ਦੇਖੋ, ਇੱਥੇ ਤਾਂ ਲੋਕਲ ਬੰਦੇ ਨੂੰ ਆਉਂਦੇ ਨੇ, ਪਰ ਬਾਹਰੋਂ ਬੰਦੇ ਕਿਆ ਲੈ ਕੇ ਕਰਨਾ
ਨਹੀਂ ਨਹੀਂ, ਦੇਖੋ ਉਹ ਗੇਟ ਤੋਂ ਅੰਦਰ ਕੋਈ ਨਹੀਂ ਜਾਊਗਾ।
ਤੇ ਬੱਟੇ ਨਹੀਂ। ਦੇਖੋ, ਜਿੱਥੇ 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 ਮੰਤਰੀ ਸਾਹਿਬ ਜਿੱਥੋਂ ਦੀ ਵੋਟ ਆ, ਉੱਥੋਂ ਦੇ ਵਾਰਡ ਦੇ ਬੰਦੇ ਰਹਿਣਗੇ ਨਾ।
ਉਹ ਵਾਰਡ ਦੇ ਅੰਦਰ ਨਹੀਂ ਨਾ ਵੜਦਾ। ਹਾਂਜੀ ਹਾਂਜੀ ਹਾਂਜੀ।
ਮੈਨੂੰ ਪਤਾ ਲੱਗਾ ਮੈਂ ਇਕੱਲਾ ਆਇਆ, ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ। ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ।
ਨਹੀਂ ਜੀ, ਦੇਖੋ
ਸਾਡਾ ਸਾਨੂੰ ਆਪਣੇ ਜੇ ਇਹੀ ਕਾਨੂੰਨ ਨਹੀਂ ਫੋਲੋ ਕਰਾਂਗੇ, ਕੌਣ ਕਰੂਗਾ?
ਨਹੀਂ ਜੀ, ਕਾਨੂੰਨ ਫਾਲੋ ਕਰਨਾ
ਤੁਸੀਂ ਵੇਖੋ, ਤੁਸੀਂ ਤੁਸੀਂ ਤਾਂ ਬਣਾਉਣ ਵਾਲੇ, ਜੇ ਤੁਸੀਂ ਅਸੀਂ ਨਹੀਂ ਕਰਾਂਗੇ, ਕੌਣ ਕਰੂਗਾ?
ਸਾਡੀ ਜਿਹੜੀ ਆ ਮੇਰੀ ਗੱਲ ਸੁਣੋ, ਔਜਲਾ ਸਾਹਿਬ ਤੁਸੀਂ MP ਜੇ, ਕੋਈ ਗੈਰ ਕਾਨੂੰਨੀ ਗੱਲ ਹੋਈ ਹੈ ਸਵੇਰ ਦੀ ਤਾਂ ਦੱਸੋ।
ਆ ਦੇਖੋ ਇਹਦੇ ਆ ਕੁਛ। ਹਾਂਜੀ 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 ਪਰ ਮੈਂ ਹੀ ਤਾਂ ਕਹਿ ਰਿਹਾ ਵੀ ਜਦੋਂ ਬੰਦੇ ਬੰਦਾ ਹੀ ਪੰਜ ਸੱਤ ਸੌ ਦੇ ਵਿੱਚ ਉੱਤੇ ਬਹਾ ਦੇਣਾ ਤੇ ਉਹਦਾ ਉਹਦਾ ਡਰ, ਦਹਿਸ਼ਤ, ਇਹ ਇਹ ਮਾਹੌਲ ਬਣਦਾ।
ਨਹੀਂ ਹੁੰਦੀ ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ ਨਹੀਂ ਹੁੰਦੀ।
ਉੱਥੇ ਵੀ ਵੇਖੋ ਬੰਦਾ ਕਿੰਨਾ ਇਕੱਠਾ ਹੋਇਆ। ਬਿਲਕੁਲ।
ਵੀਡੀਓ ਦੇਖੀ ਜਿੱਥੇ ਗੰਦੀਆਂ ਗਾਲਾਂ ਕੱਢਦੇ?
ਪੰਜ ਨੰਬਰ ਨਹੀਂ, ਉਹ ਮਾੜੀ ਗੱਲ ਹੈ, ਉਹਨਾਂ ਨੂੰ ਦਿਓ ਕੰਪਲੇਂਟ, ਅੰਦਰ ਪਰਚਾ ਕਰਦੇ ਜੀ ਜੇ ਗਲਤ ਗਲਤ ਗੱਲ ਕਰ।
ਵੀਡੀਓ ਦੇਖੇ ਤੁਸੀਂ MP ਸਾਹਿਬ ਜੇ? ਵੀਡੀਓ ਦੇਖੀ ਜਿਹੜੀਆਂ ਗੰਦੀਆਂ ਗਾਲਾਂ ਕਢਾਉਂਦੇ ਆ?
ਮੰਤਰੀ ਸਾਹਿਬ, ਉਹਦੇ ਤੇ ਉਹਦੇ ਤੇ ਪਰਚਾ ਹੋ ਜੇ।
ਫੇਰ ਜਦੋਂ ਅਸੀਂ ਅਸੀਂ ਢਾਈ ਸਾਲ ਚੁੱਪ ਰਹੇ ਆ, ਅਸੀਂ ਹੁਣ ਗੰਦੀਆਂ ਗਾਲਾਂ ਥੋੜੀਆਂ ਲੈਣੀਆਂ ਇਹਨਾਂ ਕੋਲ।
ਅਸੀਂ ਵੀ ਇਹਨਾਂ ਨੂੰ ਕਿਹਾ ਨਹੀਂ ਨਹੀਂ ਚੱਲ ਨਹੀਂ ਕਰਨਾ ਚਾਹੀਦਾ।
ਨਹੀਂ ਨਹੀਂ ਨਾ, ਗੰਦੀਆਂ ਗਾਲਾਂ ਸਰ ਅਸੀਂ ਵੇਖੋ,
ਅਸੀਂ ਕਹਿੰਦੇ ਉਹਦੇ ਗਲਤ ਨਹੀਂ ਹੁੰਦਾ ਜੀ, ਨਹੀਂ ਬਸ ਇਹ ਨਹੀਂ ਕਰਨਾ। ਜਿਹੜਾ ਮੰਤਰੀ ਕੋਈ ਵੀ ਗਲਤ ਗੱਲ ਕਰਦਾ, ਉਹ ਭਾਵੇਂ
ਵਿੱਚ ਨਾ ਹੋ ਯਾਰ,
ਅਸੀਂ ਤਾਂ ਪਹਿਲਾਂ ਕਹਿੰਦੇ ਆ ਵੀ ਕਿਸੇ ਨੂੰ ਨਾ ਕੱਢੋ,
ਸਾਡਾ ਹੋਵੇ, ਭਾਵੇਂ ਕੋਈ ਵੀ ਆ, ਪਰ
ਭੱਟੀ ਸਾਹਿਬ ਪਰਾਂ ਹੋ ਯਾਰ।
ਅਸੀਂ ਕਹਿੰਦੇ ਪਿਆਰ ਨਾਲ ਰਹੋ ਯਾਰ।
ਆ ਬੰਦੇ ਬੰਦੇ ਜਿਹੜੇ
ਆਹ ਪ੍ਰਧਾਨ ਨੂੰ ਗੰਦੀਆਂ ਗਾਲਾਂ ਕੱਢਦੇ ਦੱਸੋ ਭੈਣਾਂ ਦੀਆਂ
ਗੰਦੀਆਂ ਗਾਲਾਂ ਭੈਣਾਂ ਦੀਆਂ ਕੱਢਦੇ
ਗਲਤ ਗੱਲ
ਦੱਸੋ।
ਦੱਸੋ।
ਮੈਂ ਮੇਰੇ ਵੀਰ, ਮੈਂ ਕਹਿ ਰਿਹਾ ਵੀ ਜਿੰਨੇ ਵੀ ਕਿਸੇ ਨੇ ਕੀਤਾ, ਗਲਤ ਕੀਤਾ, ਕਾਨੂੰਨ ਹੈਗਾ ਨਾ ਜੀ, ਕਾਨੂੰਨੀ ਕਾਰਵਾਈ ਕਰੋ।
ਇਹ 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 ਗੱਲਾਂ ਇਹ ਸ਼ੋਭਾ ਦੇ, ਫਿਰ ਤੁਸੀਂ ਆਪਣੇ ਪੇਜ ਤੇ ਪਾਉਂਦੇ ਹੋ, ਫਿਰ ਤੁਸੀਂ ਤੁਸੀਂ ਆਪਣੇ ਪੇਜ ਤੋਂ ਪਾ ਕੇ ਫਿਰ ਡਿਲੀਟ ਕਰਦੇ ਹੋ ਆਪਣੇ ਪੇਜ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਉਹ ਜਾਣ ਦੋ ਯਾਰ, ਤੁਸੀਂ ਆਪ ਬੋਲੋ ਯਾਰ, ਕੋਈ ਗੱਲ ਨਹੀਂ।
ਆਪਣਾ ਭੱਟੀ ਸਾਹਿਬ, ਆਪਾਂ ਮੁੱਦੇ ਦੀ ਹੁਣ ਹੁਣ ਦੀ ਗੱਲ ਕਰੀਏ।
ਉਹ ਦੇਖ, ਕੋਈ ਨਹੀਂ, ਅਮਨ ਮਾਨ ਨਾਲ ਇਲੈਕਸ਼ਨ ਹੋਊ, ਤੁਸੀਂ ਘਬਰਾਓ ਕੋਈ ਨਹੀਂ ਹੁੰਦਾ।
ਬਸ ਗੱਲ ਆ।
ਕੋਈ ਗੱਲ
ਅਮਨ ਮਾਨ ਨਾਲ ਘਬਰਾਓ ਕੋਈ, ਘਬਰਾਓ ਕੋਈ।
ਅਜਨਾਲਾ ਨਗਰ ਪੰਚਾਇਤ ਦੇ ਦੋ ਵਾਰਡਾਂ ਦੀਆਂ ਫਲੋਰ ਚੋਣਾਂ ਦੌਰਾਨ ਅਜਨਾਲਾ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਅੰਮ੍ਰਿਤਸਰ ਤੋਂ MP ਗੁਰਜੀਤ ਸਿੰਘ ਔਜਲਾ ਹੋ ਗਏ ਆਹਮੋ ਸਾਹਮਣੇ।
ਸਾਹਿਬ ਵੀ ਆਏ, ਉਹ ਅੰਮ੍ਰਿਤਸਰ ਜਾ ਗੁਰੂਆ ਤੂੰ ਇੱਥੋਂ ਕਰ।
ਮੰਤਰੀ ਸਾਹਿਬ, ਜੇ ਮੇਰੀ ਗੱਲ ਸੱਤ ਸੌ ਵੋਟ ਦੀ, ਇੰਨੇ ਸੱਤ ਸੌ ਬੰਦਾ ਨਾਲ ਲਈ ਫਿਰਦੇ ਮੰਤਰੀ ਸਾਹਿਬ।
ਉਹ ਇਹ ਤਾਂ ਖੁਸ਼ੀ ਨਾਲ ਆਏ ਵਿਚਾਰਾ, ਅਸੀਂ ਕਿਹਨੂੰ ਡਰਾਉਂਦੇ ਤੋਂ ਹੁੰਦੇ ਸਰ।
ਉਹ ਪਰਚਾ ਆ ਵੇਖੋ, ਟਰਾਲੀਆਂ ਕੋਠੀਆਂ ਭਰੀਆਂ ਨੇ, ਨਹੀਂ ਚੰਗਾ ਲੱਗਦਾ ਆ ਕੋਠੀ।
ਅਸੀਂ ਤੇ ਨਹੀਂ ਨਹੀਂ ਨਹੀਂ, ਅਸੀਂ ਕਹਿ ਕਹਿ ਨੂੰ ਕਿਹਾ ਕਿਸੇ ਨੇ ਕੋਈ
ਨਹੀਂ ਨਹੀਂ, ਅੱਜ ਵੇਖੋ, ਅੱਜ ਪਤਾ ਕੀ, ਅੱਜ ਇਹ ਪ੍ਰਚਾਰ ਦਾ ਤੇ ਕੰਮ ਹੀ ਨਹੀਂ, ਅੱਜ ਇੱਦਾਂ ਵੋਟਾਂ ਪਾਉਣੀਆਂ ਲੋਕਾਂ ਨੇ।
ਉਹ ਏਦਾਂ ਵੋਟਾਂ ਪਾਉਂਦੇ, ਅਸੀਂ ਤੇ ਕਹਿੰਦੇ ਨਹੀਂ ਕਿਸੇ ਨੂੰ।
ਇੰਨੇ ਬੰਦਿਆਂ ਨਾਲ ਡਰਾਉਣਾ
ਉਹ ਏਦਾਂ ਕਿਤੇ ਕਾਂਗਰਸੀਆਂ ਦੇ ਹੁੰਦੇ ਤਾਂ ਉਹਨੂੰ ਸਿਰ ਦੀਆਂ ਲੱਗ ਲਾ ਹੋ ਜਾਣਾ। ਉਹ ਇਹ ਤਾਂ ਸਾਡੇ ਵਿਚਾਰੇ ਸ਼ਰੀਫ ਬੰਦੇ, ਸਾਧੂ ਬੰਦੇ ਆ।
ਅਸੀਂ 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 ਇਹ ਕੰਮ ਕਰਦੇ ਨਹੀਂ, ਸਾਡਾ ਇਹ ਹੈ ਹੀ ਨਹੀਂ।
ਨਹੀਂ ਨਹੀਂ ਨਹੀਂ, ਦੇਖੋ ਇਹਨਾਂ ਨੂੰ ਸਭ ਨੂੰ ਸਭ ਨੂੰ ਪੱਕੀ ਕੀਤੀ ਆ ਵੀ ਕਿਸੇ ਨੇ ਲੜਨਾ ਨਹੀਂ, ਆਪੋ ਆਪਣੀ ਵੋਟ ਪਾਓ।
ਅਸੀਂ ਤਾਂ ਇਕੱਲੇ ਰਹਿੰਦੇ, ਇਕੱਲੇ ਆਏ ਆ, ਕੋਈ ਬੰਦਾ ਨਹੀਂ ਨਾਲ ਆਇਆ ਮੇਰੇ। ਇਹ ਚੀਜ਼ ਭਗਤ ਪਤਾ ਕੀ ਆ, ਉਹ ਠੀਕ ਹੈ।
ਠੀਕ ਹੈ, ਪਿਆਰ ਨਾਲ ਆਓ, ਜਿੰਨੇ ਪਾਉਣਾ ਇੱਕ ਦੂਜੇ ਦਾ, ਕੋਈ ਗੱਲ ਨਹੀਂ।
ਨਹੀਂ ਨਹੀਂ, ਆਉਣ ਦਾ ਆਉਣ ਦਾ ਦੇਖੋ, ਪਤਾ ਕੀ ਆ, ਕੋਠੀ ਭਰੀ ਹੈ ਤੁਸੀਂ, ਇਹ ਗਲਤ ਹੈ।
ਹਾਂ ਹੂੰ ਹੂੰ
ਜਿਹੜੇ ਬਾਹਰ ਦੇਖੋ, ਇੱਥੇ ਤੇ ਲੋਕਲ ਬੰਦੇ ਨੂੰ ਵੋਟ ਪਾਉਂਦੇ ਆ, ਆਪਾਂ ਬਾਹਰੋਂ ਬੰਦੇ ਕਿਆ ਇਲੈਕਟ ਕਰਨੇ
ਨਹੀਂ ਨਹੀਂ, ਦੇਖੋ, ਉਹ ਗੇਟ ਤੋਂ ਅੰਦਰ ਕੋਈ ਨਹੀਂ ਜਾਊਗਾ।
ਨਹੀਂ। ਬਟ ਨਹੀਂ ਨਹੀਂ ਦੇਖੋ, ਜਿੱਥੇ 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 ਮੰਤਰੀ ਸਾਹਿਬ ਜਿੱਥੋਂ ਦੀ ਵੋਟ ਆ, ਉੱਥੋਂ ਦੇ ਵਾਰਡ ਦੇ ਬੰਦੇ ਰਹਿਣਗੇ ਨਾ।
ਉਹ ਵਾਰਡ ਦੇ ਅੰਦਰ ਨਹੀਂ ਨਾ ਵੜਦਾ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਪਤਾ ਲੱਗਾ ਮੈਂ ਇਕੱਲਾ ਆਇਆ, ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ। ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ।
ਨਹੀਂ ਜੀ, ਦੇਖੋ,
ਸਾਡਾ ਸਾਨੂੰ ਆਪਣੀ ਜੇ ਅਸੀਂ ਕਾਨੂੰਨ ਨਹੀਂ ਫੋਲੋ ਕਰਾਂਗੇ, ਕੌਣ ਕਰੂਗਾ?
ਨਹੀਂ ਨਹੀਂ, ਕਾਨੂੰਨ ਫਾਲੋ ਕਰਨਾ
ਤੁਸੀਂ ਵੇਖੋ, ਤੁਸੀਂ ਤੁਸੀਂ ਤਾਂ ਬਣਾਉਣ ਵਾਲੇ, ਜੇ ਤੁਸੀਂ ਅਸੀਂ ਨਹੀਂ ਕਰਾਂਗੇ, ਕੌਣ ਕਰੂਗਾ?
ਸਾਡੀ ਜਿਹੜੀ ਆ।
ਆ ਦੇਖੋ ਇਹਦੇ ਆ।
ਮੇਰੀ ਗੱਲ ਸੁਣੋ ਔਜਲਾ ਸਾਹਿਬ, ਤੁਸੀਂ mp ਜੇ, ਕੋਈ ਗੈਰ ਕਾਨੂੰਨੀ ਗੱਲ ਹੋਈ ਹੈ ਸਵੇਰ ਦੀ ਤਾਂ ਦੱਸੋ।
ਹਾਂਜੀ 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 ਪਰ ਮੈਂ ਹੀ ਤਾਂ ਕਹਿ ਰਿਹਾ ਵੀ ਜਦੋਂ ਬੰਦੇ ਬੰਦਾ ਹੀ ਪੰਜ ਸੱਤ ਸੌ ਦੇ ਵਿੱਚ ਉੱਤੇ ਬਹਾ ਦੇਣਾ ਤੇ ਉਹਦਾ ਉਹਦਾ ਡਰ, ਦਹਿਸ਼ਤ, ਇਹ ਇਹ ਮਾਹੌਲ ਬਣਦਾ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਨਹੀਂ ਹੁੰਦੀ।
ਉੱਥੇ ਵੀ ਵੇਖੋ ਬੰਦਾ ਕਿੰਨਾ ਇਕੱਠਾ ਹੋਇਆ। ਬਿਲਕੁਲ।
ਵੀਡੀਓ ਦੇਖੀਏ ਜਿੱਥੇ ਗੰਦੀਆਂ ਗਾਲਾਂ ਕੱਢਦੇ?
ਪੰਜ ਨੰਬਰ। ਨਹੀਂ, ਉਹ ਮਾੜੀ ਗੱਲ ਹੈ, ਉਹਨਾਂ ਨੂੰ ਦਿਓ ਕੰਪਲੇਂਟ, ਅੰਦਰ ਪਰਚਾ ਕਰਦੇ ਜੀ ਜਿਹੜਾ ਗਲਤ ਗਲਤ ਗੱਲ ਕਰ।
ਵੀਡੀਓ ਦੇਖੀਏ? ਤੁਸੀਂ mp ਸਾਹਿਬ ਜੇ, ਵੀਡੀਓ ਦੇਖੀਏ ਜਿਹੜੀਆਂ ਗੰਦੀਆਂ ਗਾਲਾਂ ਕਢਾਉਂਦੇ ਆ?
ਮੰਤਰੀ ਸਾਹਿਬ, ਉਹਦੇ ਤੇ ਉਹਦੇ ਤੇ ਪਰਚਾ ਹੋ ਜੇ।
ਫੇਰ ਜਦੋਂ ਅਸੀਂ ਅਸੀਂ ਢਾਈ ਸਾਲ ਚੁੱਪ ਰਹੇ ਆ, ਅਸੀਂ ਹੁਣ ਗੰਦੀਆਂ ਗਾਲਾਂ ਥੋੜੀਆਂ ਲੈਣੀਆਂ ਇਹਨਾਂ ਕੋਲ।
ਅਸੀਂ ਵੀ ਇਹਨਾਂ ਨੂੰ ਕਿਹਾ ਨਹੀਂ ਨਹੀਂ ਚੱਲ ਨਹੀਂ ਕਰਨਾ ਚਾਹੀਦਾ।
ਨਹੀਂ ਨਹੀਂ ਨਾ, ਗੰਦੀਆਂ ਗਾਲਾਂ
ਅਸੀਂ ਕਿ ਉਹਦੇ ਗਲਤ ਹੈ ਜਿਹੜੇ ਬੰਦਾ
ਓ ਯਾਰ, ਪਰਾਂ ਹੋ।
ਸਰ ਅਸੀਂ ਵੇਖੋ, ਅਸੀਂ
ਜਿਹੜਾ ਮੰਤਰੀ ਕੋਈ ਵੀ ਗਲਤ ਗੱਲ ਕਰਦਾ, ਉਹ ਭਾਵੇਂ
ਵਿੱਚ ਨਾ ਹੋ ਯਾਰ।
ਤੇ ਬਿਲਕੁਲ ਕਹਿੰਦੇ ਆ ਵੀ ਕਿਸੇ ਨੂੰ ਨਾ ਕੱਢੋ।
ਸਾਡਾ ਹੋਵੇ, ਭਾਵੇਂ ਕੋਈ ਵੀ ਆ,
ਭੱਟੀ ਸਾਹਿਬ, ਪਰਾਂ ਹੋ ਯਾਰ।
ਅਸੀਂ ਕਹਿੰਦੇ ਪਿਆਰ ਨਾਲ ਰਹੋ ਯਾਰ। ਆ ਪ੍ਰਧਾਨ ਨੂੰ
ਬੰਦੇ ਜਿਹੜੇ
ਇੱਧਰ ਦੀਆਂ ਗਾਲਾਂ ਭੈਣਾਂ ਦੀਆਂ
ਗੰਦੀਆਂ ਗਾਲਾਂ ਕੱਢਦੇ ਦੱਸੋ, ਭੈਣਾਂ
ਗਲਤ
ਕੱਢਦੇ
ਦੀਆਂ ਨੇ।
ਕੰਮ।
ਜੀ, ਦੱਸੋ।
ਮੈਂ ਮੇਰੀ ਵੀ ਮੈਂ ਕਹਿ ਰਿਹਾ ਵੀ ਜਿੰਨੇ ਵੀ ਕਿਸੇ ਨੇ ਕੀਤਾ, ਗਲਤ ਕੀਤਾ, ਕਾਨੂੰਨ ਹੈਗਾ ਨਾ ਜੀ, ਕਾਨੂੰਨੀ ਕਾਰਵਾਈ ਕਰਨੀ।
ਇਹ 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 ਗੱਲਾਂ ਇਹ ਸ਼ੋਭਾ ਦੇ ਫਿਰ ਤੁਸੀਂ ਆਪਣੇ ਪੇਜ ਤੇ ਪਾਉਂਦੇ ਹੋ, ਫਿਰ ਤੁਸੀਂ ਤੁਸੀਂ ਆਪਣੇ ਪੇਜ ਤੋਂ ਪਾ ਕੇ ਫਿਰ ਡਿਲੀਟ ਕਰਦੇ ਹੋ ਆਪਣੇ ਪੇਜ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਉਹ ਜਾਣ ਦੋ ਯਾਰ, ਤੁਸੀਂ ਆਪ ਬੋਲੋ ਯਾਰ,
ਆਪਣਾ ਭੱਟੀ ਸਾਹਿਬ, ਆਪਾਂ
ਉਹ ਗਲਤ ਆ,
ਕੋਈ ਗੱਲ
ਮੁੱਦੇ ਦੀ ਹੁਣ ਹੁਣ ਦੀ ਗੱਲ ਕਰੀਏ।
ਉਹ ਗਲਤ ਹੈ, ਪਰ ਇਹਨਾਂ ਬੰਦਿਆਂ ਨੂੰ ਤੁਸੀਂ ਇਹਨਾਂ ਨੂੰ ਬਸ ਗੱਲ ਕੋਈ ਗੱਲ
ਉਹ ਦੇਖ, ਕੋਈ ਨਹੀਂ, ਅਮਨ ਮਾਨ ਨਾਲ ਇਲੈਕਸ਼ਨ ਹੋਊ, ਤੁਸੀਂ ਘਬਰਾਓ ਕੋਈ ਨਹੀਂ ਹੁੰਦਾ। ਅਮਨ ਮਾਨ ਨਾਲ, ਘਬਰਾਓ ਕੋਈ, ਘਬਰਾਓ ਕੋਈ
ਅਜਨਾਲਾ ਨਗਰ ਪੰਚਾਇਤ ਦੇ ਦੋ ਵਾਰਡਾਂ ਦੀਆਂ ਫਲੋਰ ਚੋਣਾਂ ਦੌਰਾਨ ਅਜਨਾਲਾ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਅੰਮ੍ਰਿਤਸਰ ਤੋਂ mp Gurjeet Singh Aujla ਹੋ ਗਏ ਆਹਮੋ ਸਾਹਮਣੇ।
ਉਹ ਮੰਤਰੀ ਸਾਹਿਬ, ਮੇਰੀ ਗੱਲ, ਸੱਤ ਸੌ ਵੋਟ ਦੀ ਇੰਨੇ ਸੱਤ ਸੌ ਬੰਦੇ ਨਾਲ ਲਈ ਫਿਰਦੇ ਮੰਤਰੀ ਸਾਹਿਬ।
ਸਾਹਿਬ ਵੀ ਆਏ। ਉਹ ਅੰਮ੍ਰਿਤਸਰ ਜਾ ਗੁਰੂਆ, ਤੂੰ ਇੱਥੋਂ ਕਰ। ਉਹ ਇਹ ਤਾਂ ਖੁਸ਼ੀ ਨਾਲ ਆਏ ਵਿਚਾਰਾ, ਅਸੀਂ ਕਿਹਨੂੰ ਡਰਾਉਂਦੇ ਤੋਂ ਹੁੰਦੇ
ਆ ਵੇਖੋ, ਵਿਚਾਰੀਆਂ ਕੋਠੀਆਂ ਭਰੀਆਂ ਨੇ, ਨਹੀਂ ਚੰਗਾ ਲੱਗਦਾ ਆ ਕੋਠੀ।
ਅਸੀਂ ਤੇ ਨਹੀਂ ਨਹੀਂ ਨਹੀਂ, ਅਸੀਂ ਕਹਿ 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 ਕਿਸੇ ਨੇ ਕੁਝ।
ਨਹੀਂ ਨਹੀਂ, ਅੱਜ ਵੇਖੋ, ਅੱਜ ਪਤਾ ਕੀ, ਅੱਜ ਪ੍ਰਚਾਰ ਦਾ ਤੇ ਕੰਮ ਹੀ ਨਹੀਂ, ਅੱਜ ਇੱਦਾਂ ਵੋਟਾਂ ਪਾਉਣੀਆਂ ਲੋਕਲ ਬੰਦੇ।
ਉਹ ਏਦਾਂ ਵੋਟਾਂ ਵੋਟ ਅਸੀਂ ਤੇ ਕਹਿੰਦੇ ਨਹੀਂ ਕਿਸੇ ਨੂੰ।
ਇੰਨੇ ਬੰਦਿਆਂ ਨਾਲ ਡਰਾਉਣਾ।
ਉਹ ਏਦਾਂ ਕਿਤੇ ਕਾਂਗਰਸੀਆਂ ਦੇ ਹੁੰਦੇ ਤਾਂ ਉਹਨੂੰ ਸਿਰ ਦੀਆਂ ਲੱਗ ਲਾ ਹੋ ਜਾਣਾ। ਉਹ ਇਹ ਤਾਂ ਸਾਡੇ ਵਿਚਾਰੇ ਸ਼ਰੀਫ ਬੰਦੇ, ਸਾਧੂ ਬੰਦੇ ਆ।
ਅਸੀਂ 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 ਇਹ ਕੰਮ ਕਰਦੇ ਨਹੀਂ, ਸਾਡਾ ਇਹ ਹੈ ਹੀ ਨਹੀਂ।
ਨਹੀਂ ਨਹੀਂ ਨਹੀਂ, ਦੇਖੋ, ਇਹਨਾਂ ਨੂੰ ਸਭ ਨੂੰ ਸਭ ਨੂੰ ਪੱਕੀ ਕੀਤੀ ਆ ਵੀ ਕਿਸੇ ਨੇ ਲੜਨਾ ਨਹੀਂ, ਆਪੋ ਆਪਣੀ ਵੋਟ ਪਾਓ।
ਅਸੀਂ ਤਾਂ ਇਕੱਲੇ ਰਹਿੰਦੇ, ਇਕੱਲੇ ਆਏ ਆ, ਕੋਈ ਬੰਦਾ ਨਹੀਂ ਨਾਲ ਆਇਆ ਮੇਰੇ। ਇਹ ਚੀਜ਼ ਪਰ ਪਤਾ ਕੀ ਆ, ਉਹ ਠੀਕ ਹੈ।
ਠੀਕ ਹੈ, ਪਿਆਰ ਨਾਲ ਆਓ, ਜਿੰਨੇ ਪਾਉਣਾ ਇੱਕ ਦੂਜੇ ਦਾ, ਕੋਈ ਗੱਲ
ਨਹੀਂ ਨਹੀਂ, ਆਉਣ ਦਾ ਆਉਣ ਦਾ ਦੇਖੋ, ਪਤਾ ਕੀ ਆ, ਕੋਠੀ ਭਰੀ ਹੈ ਤੁਸੀਂ, ਇਹ ਗਲਤ ਹੈ।
ਹਾਂ ਹੂੰ ਹੂੰ
ਜਿਹੜੇ ਬਾਹਰ ਦੇਖੋ, ਇੱਥੇ ਤੇ ਲੋਕਲ ਬੰਦੇ ਨੂੰ ਵੋਟ ਪਾਉਂਦੇ ਆ, ਆਪਾਂ ਬਾਹਰੋਂ ਬੰਦੇ ਕਿਆ ਇਲੈਕਟ ਕਰਨੇ
ਨਹੀਂ ਨਹੀਂ, ਦੇਖੋ, ਉਹ ਗੇਟ ਤੋਂ ਅੰਦਰ ਕੋਈ ਨਹੀਂ ਜਾਊਗਾ।
ਨਹੀਂ। ਬਟ ਨਹੀਂ ਨਹੀਂ ਦੇਖੋ, ਜਿੱਥੇ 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 ਮੰਤਰੀ ਸਾਹਿਬ ਜਿੱਥੋਂ ਦੀ ਵੋਟ ਆ, ਉੱਥੋਂ ਦੇ ਵਾਰਡ ਦੇ ਬੰਦੇ ਰਹਿਣਗੇ ਨਾ।
ਉਹ ਵਾਰਡ ਦੇ ਅੰਦਰ ਨਹੀਂ ਨਾ ਵੜਦਾ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਪਤਾ ਲੱਗਾ ਮੈਂ ਇਕੱਲਾ ਆਇਆ, ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ। ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ।
ਨਹੀਂ ਜੀ, ਦੇਖੋ,
ਸਾਡਾ ਸਾਨੂੰ ਆਪਣੀ ਜੇ ਅਸੀਂ ਕਾਨੂੰਨ ਨਹੀਂ ਫੋਲੋ ਕਰਾਂਗੇ, ਕੌਣ ਕਰੂਗਾ?
ਨਹੀਂ ਨਹੀਂ, ਕਾਨੂੰਨ ਫਾਲੋ ਕਰਨਾ
ਤੁਸੀਂ ਵੇਖੋ, ਤੁਸੀਂ ਤੁਸੀਂ ਤਾਂ ਬਣਾਉਣ ਵਾਲੇ, ਜੇ ਤੁਸੀਂ ਅਸੀਂ ਨਹੀਂ ਕਰਾਂਗੇ, ਕੌਣ ਕਰੂਗਾ?
ਸਾਡੀ ਜਿਹੜੀ ਆ।
ਆ ਦੇਖੋ ਇਹਦੇ ਆ।
ਮੇਰੀ ਗੱਲ ਸੁਣੋ ਔਜਲਾ ਸਾਹਿਬ, ਤੁਸੀਂ mp ਜੇ, ਕੋਈ ਗੈਰ ਕਾਨੂੰਨੀ ਗੱਲ ਹੋਈ ਹੈ ਸਵੇਰ ਦੀ ਤਾਂ ਦੱਸੋ।
ਹਾਂਜੀ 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 ਪਰ ਮੈਂ ਹੀ ਤਾਂ ਕਹਿ ਰਿਹਾ ਵੀ ਜਦੋਂ ਬੰਦੇ ਬੰਦਾ ਹੀ ਪੰਜ ਸੱਤ ਸੌ ਦੇ ਵਿੱਚ ਉੱਤੇ ਬਹਾ ਦੇਣਾ ਤੇ ਉਹਦਾ ਉਹਦਾ ਡਰ, ਦਹਿਸ਼ਤ, ਇਹ ਇਹ ਮਾਹੌਲ ਬਣਦਾ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਨਹੀਂ ਹੁੰਦੀ।
ਉੱਥੇ ਵੀ ਵੇਖੋ ਬੰਦਾ ਕਿੰਨਾ ਇਕੱਠਾ ਹੋਇਆ। ਬਿਲਕੁਲ।
ਵੀਡੀਓ ਦੇਖੀਏ ਜਿੱਥੇ ਗੰਦੀਆਂ ਗਾਲਾਂ ਕੱਢਦੇ?
ਪੰਜ ਨੰਬਰ। ਨਹੀਂ, ਉਹ ਮਾੜੀ ਗੱਲ ਹੈ, ਉਹਨਾਂ ਨੂੰ ਦਿਓ ਕੰਪਲੇਂਟ, ਅੰਦਰ ਪਰਚਾ ਕਰਦੇ ਜੀ ਜਿਹੜਾ ਗਲਤ ਗਲਤ ਗੱਲ ਕਰ।
ਵੀਡੀਓ ਦੇਖੀਏ? ਤੁਸੀਂ mp ਸਾਹਿਬ ਜੇ, ਵੀਡੀਓ ਦੇਖੀਏ ਜਿਹੜੀਆਂ ਗੰਦੀਆਂ ਗਾਲਾਂ ਕਢਾਉਂਦੇ ਆ?
ਮੰਤਰੀ ਸਾਹਿਬ, ਉਹਦੇ ਤੇ ਉਹਦੇ ਤੇ ਪਰਚਾ ਹੋ ਜੇ।
ਫੇਰ ਜਦੋਂ ਅਸੀਂ ਅਸੀਂ ਢਾਈ ਸਾਲ ਚੁੱਪ ਰਹੇ ਆ, ਅਸੀਂ ਹੁਣ ਗੰਦੀਆਂ ਗਾਲਾਂ ਥੋੜੀਆਂ ਲੈਣੀਆਂ ਇਹਨਾਂ ਕੋਲ।
ਅਸੀਂ ਵੀ ਇਹਨਾਂ ਨੂੰ ਕਿਹਾ ਨਹੀਂ ਨਹੀਂ ਚੱਲ ਨਹੀਂ ਕਰਨਾ ਚਾਹੀਦਾ।
ਨਹੀਂ ਨਹੀਂ ਨਾ, ਗੰਦੀਆਂ ਗਾਲਾਂ
ਅਸੀਂ ਕਿ ਉਹਦੇ ਗਲਤ ਹੈ ਜਿਹੜੇ ਬੰਦਾ
ਓ ਯਾਰ, ਪਰਾਂ ਹੋ।
ਸਰ ਅਸੀਂ ਵੇਖੋ, ਅਸੀਂ
ਜਿਹੜਾ ਮੰਤਰੀ ਕੋਈ ਵੀ ਗਲਤ ਗੱਲ ਕਰਦਾ, ਉਹ ਭਾਵੇਂ
ਵਿੱਚ ਨਾ ਹੋ ਯਾਰ।
ਤੇ ਬਿਲਕੁਲ ਕਹਿੰਦੇ ਆ ਵੀ ਕਿਸੇ ਨੂੰ ਨਾ ਕੱਢੋ।
ਸਾਡਾ ਹੋਵੇ, ਭਾਵੇਂ ਕੋਈ ਵੀ ਆ,
ਭੱਟੀ ਸਾਹਿਬ, ਪਰਾਂ ਹੋ ਯਾਰ।
ਅਸੀਂ ਕਹਿੰਦੇ ਪਿਆਰ ਨਾਲ ਰਹੋ ਯਾਰ। ਆ ਪ੍ਰਧਾਨ ਨੂੰ
ਬੰਦੇ ਜਿਹੜੇ
ਇੱਧਰ ਦੀਆਂ ਗਾਲਾਂ ਭੈਣਾਂ ਦੀਆਂ
ਗੰਦੀਆਂ ਗਾਲਾਂ ਕੱਢਦੇ ਦੱਸੋ, ਭੈਣਾਂ ਦੀਆਂ
ਗਲਤ ਕੰਮ।
ਕੱਢਦੇ ਜੀ, ਦੱਸੋ।
ਨੇ।
ਮੈਂ ਮੇਰੀ ਵੀ ਮੈਂ ਕਹਿ ਜਿਹਨੇ ਵੀ ਕਿਸੇ ਨੇ ਕੀਤਾ, ਗਲਤ ਕੀਤਾ, ਕਾਨੂੰਨ ਹੈਗਾ ਨਾ ਜੀ, ਕਾਨੂੰਨ ਕਾਰਵਾਈ
ਇਹ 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 ਗੱਲਾਂ ਇਹ ਸ਼ੋਭਾ ਦੇ, ਫਿਰ ਤੁਸੀਂ ਆਪਣੇ ਪੇਜ ਤੇ ਪਾਉਂਦੇ ਹੋ, ਫਿਰ ਤੁਸੀਂ ਤੁਸੀਂ ਆਪਣੇ ਪੇਜ ਤੋਂ ਪਾ ਕੇ ਫਿਰ ਡਿਲੀਟ ਕਰਦੇ ਹੋ ਆਪਣੇ ਪੇਜ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਜਾਣ ਦੋ ਯਾਰ, ਤੁਸੀਂ ਆਪ ਬੋਲੋ ਯਾਰ, ਕੋਈ ਗੱਲ
ਆਪਣਾ ਭੱਟੀ ਸਾਹਿਬ, ਆਪਾਂ ਮੁੱਦੇ ਦੀ ਹੁਣ ਹੁਣ ਦੀ ਗੱਲ ਕਰੀਏ।
ਉਹ ਦੇਖ, ਕੋਈ ਨਹੀਂ, ਅਮਨ ਮਾਨ ਨਾਲ ਇਲੈਕਸ਼ਨ ਹੋਊ, ਤੁਸੀਂ ਘਬਰਾਓ ਕੋਈ ਨਹੀਂ ਹੁੰਦਾ।
ਕੋਈ ਕੋਈ ਗੱਲ ਨਹੀਂ।
ਅਮਨ ਮਾਨ ਨਾਲ, ਘਬਰਾਓ ਕੋਈ ਘਬਰਾਓ ਕੋਈ ਨਹੀਂ।
ਐਂਟਰ।